ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਮਰ ਰਹਿਣਗੇ। ਸ਼ਹੀਦੋ, ਸਾਡੀ ਸੋਚ ਤੇ, ਸ਼ਹੀਦੋ, ਸਾਡਾ ਕਾਜ ਅਧੂਰਾ, ਸ਼ਹੀਦੋ, ਸਾਡਾ ਕਾਜ ਅਧੂਰਾ। ਧੰਨਵਾਦ। ਸਾਥੀਓ, ਅੱਜ ਦੀ ਇਸ ਰੈਲੀ ਨੂੰ ਸਫਲ ਕਰਨ ਲਈ ਤਨ ਮਨ ਧਨ ਦੇ ਨਾਲ ਸਾਡਾ ਸਾਥ ਦੇਣ ਲਈ ਜਿੰਨਾ ਵੀ ਪਿੰਡਾਂ ਦੇ ਆਗੂਆਂ ਨੇ, ਵਰਕਰਾਂ ਨੇ ਆਰਥਿਕ ਤੇ ਬਲ ਦਾ ਸਾਥ ਦਿੱਤਾ, ਮੈਂ ਉਹਨਾਂ ਤਮਾਮ ਸਾਰੇ ਸਾਥੀਆਂ ਦਾ ਅੱਜ ਦੀ ਇਸ ਰੈਲੀ ਦੀ ਸਫਲਤਾ ਲਈ ਵਧਾਈ ਦਿੰਦਾ ਔਰ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਵੀ ਆਪਾਂ ਐਸੇ ਢੰਗ ਨਾਲ, ਇਸੇ ਤਰੀਕੇ ਨਾਲ, ਹੋਰ ਵੀ ਜੋਸ਼ ਨਾਲ ਅਸੀਂ ਮਿਹਨਤ ਕਰੀਏ ਤਾਂ ਕਿ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਮਜ਼ਦੂਰ ਸਮਾਜ ਦੀ, ਦੱਬੇ ਕੁਚਲੇ ਸਮਾਜ ਦੀ ਅਸੀਂ ਏਕਤਾ ਦੀ ਪਾਵਰ ਖੜੀ ਕਰ ਸਕੀਏ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਜੈ ਭੀਮ, ਜੈ ਭਾਰਤ। ਅੱਜ ਦੀ ਰੈਲੀ ਦਾ ਮਕਸਦ ਇਨਕਲਾਬ, ਅਸੀਂ ਰੈਲੀ ਦਾ ਨਾਮ ਰੱਖਿਆ। ਇਨਕਲਾਬ ਦਾ ਮਤਲਬ ਪਰਿਵਰਤਨ, ਤਬਦੀਲੀ। ਹਿੰਦੀ 'ਚ ਪਰਿਵਰਤਨ ਕਿਹਾ ਜਾਂਦਾ, ਪੰਜਾਬੀ ਦੇ ਵਿੱਚ ਉਹਨੂੰ ਤਬਦੀਲੀ ਕਿਹਾ ਜਾਂਦਾ। ਪੰਜਾਬ ਦੀ ਧਰਤੀ, ਦੇਸ਼ ਦੀ ਧਰਤੀ, ਬੇਸ਼ੱਕ ਸਾਡੇ ਦੇਸ਼ ਦੀਆਂ ਹਕੂਮਤਾਂ ਦੇ ਉੱਤੇ ਵੱਖ-ਵੱਖ ਰੰਗਾਂ ਦੇ ਹਾਕਮ ਰਾਜ ਕਰਦੇ ਨੇ, ਪਰ ਹਕੀਕਤ ਇਹ ਹੈ ਕਿ ਪਚੱਤਰ ਸਤੱਤਰ ਸਾਲਾਂ ਦੀ ਆਜ਼ਾਦੀ ਦੇ ਬਾਅਦ ਵੀ ਸਾਡੇ ਉਹਨਾਂ ਰਹਿਬਰਾਂ ਦੇ ਸੁਪਨਿਆਂ ਦਾ, ਸਾਡੇ ਉਹਨਾਂ ਸ਼ਹੀਦਾਂ ਦੇ ਸੁਪਨਿਆਂ ਦਾ ਹਜੇ ਤੱਕ ਸਮਾਜ ਨਹੀਂ ਬਣਿਆ, ਹਜੇ ਤੱਕ ਉਹ ਸਮਾਜ ਨਹੀਂ ਸਿਰਜਿਆ ਗਿਆ, ਕਿਉਂਕਿ ਅੱਜ ਸਤੱਤਰ ਸਾਲਾਂ ਦੀ ਆਜ਼ਾਦੀ ਦੇ ਬਾਅਦ ਜਦੋਂ ਅਸੀਂ ਦੇਖਦੇ ਹਾਂ ਦੇਸ਼ ਦਾ ਪ੍ਰਧਾਨ ਮੰਤਰੀ ਇਹ ਐਲਾਨ ਕਰਦਾ ਲਾਲ ਕਿਲੇ ਦੀ ਤਬੀਲ ਤੋਂ ਖੜ ਕੇ ਕਿ ਭਾਰਤ ਦੁਨੀਆ ਦੀ ਮਹਾਸ਼ਕਤੀ ਬਣਨ ਜਾ ਰਿਹਾ ਹੈ, ਭਾਰਤ ਉਹਨਾਂ ਦੇਸ਼ਾਂ ਦੇ ਵਿੱਚ ਆ ਰਿਹਾ ਹੈ, ਵਿਕਸਿਤ ਦੇਸ਼ਾਂ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ, ਆਰਥਿਕ ਮਹਾਸ਼ਕਤੀ ਬਣਨ ਜਾ ਰਿਹਾ ਹੈ। ਤੇ ਦੂਸਰੇ ਪਾਸੇ ਉਸੇ ਸਰਕਾਰ ਦੇ ਅੰਕੜੇ ਇਹ ਦਰਸਾਉਂਦੇ ਨੇ ਕਿ ਭਾਰਤ ਦੇ ਅੰਦਰ ਅੱਸੀ ਕਰੋੜ ਲੋਕ ਉਹ ਲੋਕ ਨੇ ਜਿਨ੍ਹਾਂ ਕੋਲੇ ਦੋ ਟਾਈਮ ਦੀ ਰੋਟੀ ਦਾ ਜੁਗਾੜ ਨਹੀਂ। ਇਸ ਲਈ ਦੇਸ਼ ਦੀ ਸਰਕਾਰ ਅੱਸੀ ਕਰੋੜ ਲੋਕਾਂ ਨੂੰ ਸਸਤਾ ਅਨਾਜ ਪ੍ਰਦਾਨ ਕਰ ਰਹੀ ਹੈ। ਤਾਂ ਸਾਥੀਓ, ਦੋਨੇ ਬਿਆਨ ਸਾਡੇ ਦੇਸ਼ ਦੇ ਹਕੂਮਤ ਦੇ ਰਾਜ ਕਰਨ ਵਾਲੇ ਹਾਕਮਾਂ ਦੇ ਆਪੋ ਵਿਰੋਧ ਦੇ ਵਿੱਚ ਖੜੇ ਹੋ ਜਾਂਦੇ ਨੇ। ਔਰ ਕਾਨੂੰਨ ਦਾ ਜਦੋਂ ਨਾਂ ਆਉਂਦਾ, ਕਾਨੂੰਨ ਸਭ ਲਈ ਬਰਾਬਰ, ਪਰ ਜਦੋਂ ਧਰਤੀ ਤੇ ਦੇਖਦੇ ਆ, ਕਾਨੂੰਨ ਸਭ ਲਈ ਬਰਾਬਰ ਨਹੀਂ ਹੁੰਦਾ। ਇਸੇ ਲਈ ਅਸੀਂ ਅੱਜ ਦੀ ਇਹ ਰੈਲੀ ਜਿਹਨੂੰ ਸ਼ਹੀਦਾਂ ਨੂੰ ਸਮਰਪਿਤ ਕੀਤੀ ਹੈ, ਇਸ ਰੈਲੀ ਨੂੰ ਅਸੀਂ ਨਾਂ ਦਿੱਤਾ ਇਨਕਲਾਬ ਦਾ। ਔਰ ਦਲਿਤਾਂ ਦੇ ਉੱਤੇ ਜੋ ਅਤਿਆਚਾਰ ਹੋ ਰਿਹਾ ਦੇਸ਼ ਦੇ ਅੰਦਰ, ਘੱਟ ਗਿਣਤੀ ਲੋਕਾਂ ਦੇ ਉੱਤੇ ਅਤਿਆਚਾਰ ਹੋ ਰਿਹਾ ਹੈ, ਭਾਰਤੀ ਸੰਵਿਧਾਨ ਦੇ ਉੱਤੇ ਹਮਲੇ ਹੋ ਰਹੇ ਨੇ, ਅਸੀਂ ਕਿਹਾ ਕਿ ਦਲਿਤਾਂ ਉੱਪਰ ਹੋ ਰਹੇ ਅਤਿਆਚਾਰਾਂ ਦੇ ਖਿਲਾਫ ਭਾਰਤੀ ਸੰਵਿਧਾਨ ਦੀ ਰਾਖੀ ਲਈ ਇਨਕਲਾਬ ਰੈਲੀ। ਯੂਪੀ ਬਿਹਾਰ ਕੰਨੀ ਝਾਕ ਲਈਏ, ਅਤਿਆਚਾਰਾਂ ਦਾ ਅੰਤ ਨਹੀਂ ਦਿਖ ਰਿਹਾ। ਪੰਜਾਬ ਦੀ ਧਰਤੀ ਚਾਰ ਪੰਜ ਸਾਲਾਂ ਤੋਂ ਯੂਪੀ ਬਿਹਾਰ ਦੀ ਤਰ੍ਹਾਂ ਪੰਜਾਬ ਦੀ ਧਰਤੀ ਦੇ ਉੱਤੇ ਦਲਿਤਾਂ ਗਰੀਬਾਂ ਦੇ ਉੱਤੇ ਅਤਿਆਚਾਰ ਹੋ ਰਹੇ ਨੇ। ਸਾਡੇ ਸੰਵਿਧਾਨਿਕ ਹੱਕ, ਜੋ ਹੱਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬੜੇ ਸੰਘਰਸ਼ ਦੇ ਨਾਲ, ਕੁਰਬਾਨੀ ਦੇ ਨਾਲ ਭਾਰਤ ਦੇ ਕਰੋੜਾਂ ਲੋਕਾਂ ਨੂੰ ਸੰਵਿਧਾਨਿਕ ਹੱਕ ਦਿੱਤੇ, ਇੱਕ ਇੱਕ ਕਰਕੇ ਉਹਨਾਂ ਹੱਕਾਂ ਨੂੰ ਖਤਮ ਕੀਤਾ ਜਾ ਰਿਹਾ ਹੈ। ਜੋ ਵਿਕਾਸ ਆਜ਼ਾਦੀ ਤੋਂ ਬਾਅਦ ਜੇ ਕਹਿ ਲਿਆ ਜਾਵੇ ਸੱਤਰ ਤੱਕ ਹੋਇਆ, ਸਾਡੇ ਸਮਾਜ ਨੂੰ ਅੱਗੇ ਵਧਣ ਦਾ ਮੌਕਾ ਮਿਲਿਆ, ਨੌਕਰੀਆਂ ਦੀਆਂ ਕੁਰਸੀਆਂ ਤੇ ਵਿਰਾਜਮਾਨ ਹੋਏ। ਅੱਜ ਅਸੀਂ ਦੇਖਦੇ ਹਾਂ ਉਸ ਵਿਕਾਸ ਨੂੰ ਵੀ ਪੁੱਠਾ ਗੇੜਾ ਦਿੱਤਾ ਜਾ ਰਿਹਾ। ਅਸੀਂ ਪੜ੍ਹਾਈ ਦਾ ਹੱਕ ਲਿਆ, ਉਹ ਪੜ੍ਹਾਈ ਸਾਥੋਂ ਦੂਰ ਹੋ ਰਹੀ ਹੈ। ਰੁਜ਼ਗਾਰ ਦਾ ਹੱਕ ਮਿਲਿਆ, ਰੁਜ਼ਗਾਰ ਲਈ ਸਾਡੇ ਮੁੰਡੇ ਕੁੜੀਆਂ, ਜਵਾਨ ਧੀਆਂ ਪੁੱਤਾਂ ਨੂੰ ਸੜਕਾਂ ਦੇ ਉੱਤੇ ਉਹ ਹਾਕਮ ਜਿਹੜਾ ਕਹਿੰਦੇ ਨੇ ਅਸੀਂ ਘਰ ਘਰ ਨੌਕਰੀ ਦੇਵਾਂਗੇ, ਨੌਕਰੀ ਦੀਆਂ ਲਾਈਨਾਂ ਲਾ ਦਾਂਗੇ ਚੋਣਾਂ ਵੇਲੇ, ਰੁਜ਼ਗਾਰ ਮੰਗਦੇ ਸਾਡੇ ਉਹਨਾਂ ਮੁੰਡੇ ਕੁੜੀਆਂ ਨੂੰ ਛੱਲੀਆਂ ਵਾਂਗ ਕੁੱਟ ਕੇ ਸੁੱਟ ਦਿੱਤੇ ਨੇ ਸੜਕਾਂ ਦੇ ਉੱਤੇ। ਇਹ ਤਸਵੀਰ ਆ ਸਾਡੇ ਦੇਸ਼ ਦੀ, ਇਹ ਤਸਵੀਰ ਆ ਸਾਡੇ ਭਾਰਤ ਦੀ, ਪੰਜਾਬ ਦੀ। ਇਸ ਲਈ ਅੱਜ ਦਾ ਸਮਾਂ ਮੰਗ ਕਰਦਾ ਕਿ ਨੱਬੇ ਪਰਸੈਂਟ ਬਹੁਜਨ ਕਿਰਤੀ ਸਮਾਜ ਹੈ, ਉਹ ਸੜਕਾਂ ਤੇ ਆਵੇ, ਉਹ ਜਥੇਬੰਦਕ ਪਾਵਰ ਖੜੀ ਕਰੇ ਆਜ਼ਾਦੀ ਦੇ ਲਈ, ਸੰਵਿਧਾਨ ਦੀ ਰਾਖੀ ਲਈ ਔਰ ਆਪਦੇ ਹੱਕਾਂ ਦੀ ਪ੍ਰਾਪਤੀ ਲਈ। ਜੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਸੜਕਾਂ ਤੇ ਰੁਲ ਰਹੇ ਨੇ। ਪੰਜਾਬ ਦਾ ਮਾਨ ਮੁੱਖ ਮੰਤਰੀ, ਸਾਨੂੰ ਤਾਂ ਉਹ ਕਹਾਵਤ ਅੱਜ ਯਾਦ ਆ ਗਈ। ਵੈਸੇ ਕਿਸੇ ਸਾਥੀ ਦੇ ਮਨ ਤੇ ਨਾ ਲੱਗੇ, ਮੈਂ ਕਿਸੇ ਨੂੰ ਠੇਸ ਪਹੁੰਚਾਉਣ ਲਈ ਨਹੀਂ ਬੋਲ ਰਿਹਾ। ਜੋ ਪੰਜਾਬ ਦੇ ਅੰਦਰ ਸਾਡੀਆਂ ਕਹਾਵਤਾਂ ਨੇ ਕਿ ਲੋਕ ਮਿੱਤ ਨਹੀਂ ਹੁੰਦੇ, ਮੁੱਖ ਮੰਤਰੀ ਮਾਨ ਨੇ ਪੰਜਾਬ ਦੇ ਅੰਦਰ ਤਿੰਨ ਸਾਲਾਂ ਦੇ ਅੰਦਰ ਇਹ ਸਾਬਤ ਕਰਤਾ ਕਿ ਸਮਾਜ ਦੇ ਲੋਕ ਸੱਚਮੁੱਚ ਇਹ ਮਿੱਤ ਨਹੀਂ ਹੁੰਦੇ, ਜਿੰਨਾ ਮਰਜ਼ੀ ਇਹਨਾਂ ਤੇ ਵਿਸ਼ਵਾਸ ਕਰ ਲਓ। ਕਿਸਾਨ ਸੜਕਾਂ ਤੇ ਅੰਦੋਲਨ ਕਰ ਰਹੇ ਨੇ। ਪਹਿਲਾ ਮੁੱਖ ਮੰਤਰੀ ਹੈ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ ਸੰਘਰਸ਼ੀਲ ਕਿਸਾਨਾਂ ਨਾਲ ਵਿਸ਼ਵਾਸਘਾਤ ਕੀਤਾ ਹੈ, ਕਿਉਂਕਿ ਵਿਸ਼ਵਾਸਘਾਤ ਨੂੰ ਵਿਸ਼ਵਾਸਘਾਤ ਕਿਹਾ ਜਾਂਦਾ ਹੈ। ਮੀਟਿੰਗ ਲਈ ਬੁਲਾਉਣਾ, ਮੀਟਿੰਗ ਤੇ ਆਏ ਆਗੂਆਂ ਨੂੰ ਅਰੈਸਟ ਕਰ ਲੈਣਾ ਬਿਨਾਂ ਦੱਸੇ, ਬਿਨਾਂ ਸੂਚਨਾ, ਇਹਨੂੰ ਸਾਡੇ ਸਮਾਜ ਦੇ ਵਿੱਚ ਵਿਸ਼ਵਾਸਘਾਤ ਕਹਿੰਦੇ ਨੇ, ਪਿੱਠ 'ਚ ਛੁਰਾ ਮਾਰਨਾ ਕਹਿੰਦੇ ਨੇ। ਮੁੱਖ ਮੰਤਰੀ ਸਾਹਿਬ, ਤੁਸੀਂ ਕਹਿੰਦੇ ਸੀ ਪੰਜਾਬ ਦੇ ਅੰਦਰ ਸਾਡੇ ਰਾਜ 'ਚ ਕਿਸੇ ਵਰਗ ਨੂੰ ਧਰਨਾ ਮੁਜ਼ਾਹਰਾ ਕਰਨ ਦੀ ਲੋੜ ਨਹੀਂ ਪੈਣੀ, ਪਰ ਅੱਜ ਖੁਦ ਮੁੱਖ ਮੰਤਰੀ ਸੋਸ਼ਲ ਮੀਡੀਆ ਤੇ ਰੌਲਾ ਪਾ ਰਿਹਾ ਕਿ ਪੰਜਾਬ ਤਾਂ ਧਰ ਧਰਨਿਆਂ ਦੀ ਧਰਤੀ ਬਣ ਚੁੱਕਿਆ ਹੈ। ਕਿਹਦੀ ਬਦੌਲਤ ਬਣ ਚੁੱਕਿਆ ਹੈ? ਇਹ ਤੁਹਾਡੀ ਬਦੌਲਤ ਬਣ ਚੁੱਕਿਆ ਹੈ। ਮਜ਼ਦੂਰਾਂ ਨੂੰ ਮਿਲਦੀ ਦੋ ਰੁਪਏ ਦੀ ਕਣਕ ਤੁਸੀਂ ਉਹ ਤੀਹ ਕਿਲੋ ਦੀ ਥਾਂ ਤੇ ਪੰਦਰਾਂ ਕਿਲੋ ਕਰਕੇ ਪੰਦਰਾਂ ਸੌ ਕਰੋੜ ਰੁਪਇਆ ਇਸ਼ਤਿਹਾਰਾਂ ਤੇ ਖਰਚ ਸਕਦੇ ਹੋ, ਪਰ ਮਜ਼ਦੂਰਾਂ ਨੂੰ ਰੋਟੀ ਖਾਣ ਲਈ ਕਣਕ ਨਹੀਂ ਦੇ ਸਕਦੇ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਂ ਸਿਰਫ ਛੋਟਾ ਜਿਹਾ ਵਰਗ ਹੈ, ਸਤਾਰਾਂ ਪਰਸੈਂਟ ਆਬਾਦੀ ਵਾਲੇ ਕਿਸਾਨ ਜਿਹੜੇ ਸੜਕਾਂ ਤੇ ਨੇ, ਆਹ ਚਾਲੀ ਪਰਸੈਂਟ ਸਾਡਾ ਸਮਾਜ ਜਿਹੜਾ ਬੈਠਾ ਪੰਡਾਲ ਦੇ ਵਿੱਚ, ਜਿੱਦੇ ਚਾਲੀ ਪਰਸੈਂਟ ਸਮਾਜ ਸੜਕਾਂ ਤੇ ਉਤਰਿਆ ਆਇਆ, ਮੁੱਖ ਮੰਤਰੀ ਸਾਹਿਬ, ਤੁਹਾਡੀਆਂ ਇਹ ਗਿੱਦੜ ਚਿੱਟੀਆਂ ਲੂੰਬੜ ਚਾਲਾਂ ਪੰਜਾਬ ਦੇ ਐਸਸੀ ਸਮਾਜ ਨੇ ਚੱਲਣ ਨਹੀਂ ਦੇਣੀਆਂ, ਜੇ ਤੁਸੀਂ ਐਸਸੀ ਸਮਾਜ ਵੱਲ ਸਿੱਧੀ ਨਿਗਾਹ ਨਾ ਕੀਤੀ। ਅੱਜ ਦੀ ਇਸ ਸਟੇਜ ਦੇ ਉੱਤੋਂ ਅਸੀਂ ਇਹ ਚੈਲੰਜ ਕਰਦੇ ਹਾਂ ਪੰਜਾਬ ਦੀ ਸਰਕਾਰ ਨੂੰ। ਇਸ ਲਈ ਵੀਰੋ, ਆਜ਼ਾਦ ਸਮਾਜ ਪਾਰਟੀ ਕਿਸੇ ਵਿਸ਼ੇਸ਼ ਇੱਕ ਜਾਤ ਦੀ ਪਾਰਟੀ ਨਹੀਂ। ਆਜ਼ਾਦ ਸਮਾਜ ਪਾਰਟੀ ਨੱਬੇ ਪਰਸੈਂਟ ਕਿਰਤੀ ਬਹੁਜਨ ਸਮਾਜ ਦੀ ਪਾਰਟੀ ਹੈ। ਉਹ ਕਿਸੇ ਵੀ ਜਾਤ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਆਜ਼ਾਦ ਸਮਾਜ ਪਾਰਟੀ ਦੇ ਸੰਸਦ ਔਰ ਮੁਖੀ ਚੰਦਰ ਸ਼ੇਖਰ ਆਜ਼ਾਦ ਜੀ ਜਦੋਂ ਵੀ ਪਾਰਲੀਮੈਂਟ ਦੇ ਅੰਦਰ ਬੋਲਦੇ ਨੇ, ਉਹ ਕਿਸੇ ਵਿਸ਼ੇਸ਼ ਜਾਤ ਦੇ ਹੱਕ 'ਚ ਨਹੀਂ, ਸਮੁੱਚੀ ਨੱਬੇ ਪਰਸੈਂਟ ਬਹੁਜਨ ਕਿਰਤੀ ਸਮਾਜ ਦੇ ਹੱਕ 'ਚ ਬੋਲਦੇ ਨੇ। ਇਸ ਲਈ ਪੰਜਾਬ ਦੇ ਅੰਦਰ ਆਜ਼ਾਦ ਸਮਾਜ ਪਾਰਟੀ ਨੇ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਨੇ, ਭੀਮ ਆਰਮੀ ਨੇ ਫੈਸਲਾ ਕੀਤਾ ਕਿ ਆਉਣ ਵਾਲੀਆਂ ਸਤਾਈ ਦੀਆਂ ਤਿਆਰੀਆਂ ਲਈ ਪੰਜਾਬ ਦੇ ਚਾਲੀ ਪਰਸੈਂਟ ਐਸਸੀ ਸਮਾਜ ਨੂੰ ਸੰਗਠਿਤ ਕਰਾਂਗੇ, ਜਥੇਬੰਦ ਕਰਾਂਗੇ ਔਰ ਪੰਜਾਬ ਦੇ ਅੰਦਰ ਉਹ ਇਨਕਲਾਬ ਲਈ ਸਿਆਸੀ ਪਾਵਰ ਖੜੀ ਕਰਾਂਗੇ ਜਿਹੜੇ ਇਨਕਲਾਬ ਦੀ ਉਡੀਕ ਆ ਸਾਡਾ ਸਮਾਜ ਕਰਦਾ। ਇੱਕ ਇਨਕਲਾਬ ਤਾਂ ਭਰਾਵੋ ਭਗਵੰਤ ਮਾਨ ਹੋਰਾਂ ਨੇ ਦਿਖਾਇਆ ਸੀ, ਜਦੋਂ ਉਹ ਇਨਕਲਾਬ ਦਾ ਨਾਰਾ ਲਾਉਂਦੇ ਸੀ, ਆਪਾਂ ਸਾਰਿਆਂ ਨੇ ਵਿਸ਼ਵਾਸ ਕਰ ਲਿਆ ਵੀ ਸੱਚੀ ਮੁੱਚੀ ਯਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਭਗਤ ਸਿੰਘ ਦੀ ਵਿਚਾਰਧਾਰਾ ਵਾਲਾ ਇਨਕਲਾਬ ਲਿਆਉਣਗੇ। ਮੇਰਾ ਖਿਆਲ ਹੈ ਅਕਾਲੀਆਂ ਕਾਂਗਰਸੀਆਂ ਦੇ ਸੱਤਰ ਸਾਲਾਂ ਦੇ ਰਾਜ 'ਚ ਅਸੀਂ ਉਹਨਾਂ ਤੋਂ ਤੰਗ ਹੋਏ ਸੀ, ਪਰ ਇਹਨਾਂ ਦੇ ਇਨਕਲਾਬ ਵਾਲਿਆਂ ਦੇ ਤਿੰਨ ਸਾਲਾਂ 'ਚ ਹੀ ਪੰਜਾਬ ਦੇ ਲੋਕਾਂ ਦਾ ਕੰਜੂਮਰ ਕੱਢ ਕੇ ਰੱਖਤਾ, ਪੰਜਾਬ ਦੇ ਲੋਕਾਂ ਨੂੰ ਨਿਰਾਸ਼ ਕਰਤਾ। ਇਸ ਲਈ ਵੀਰੋ, ਆਜ਼ਾਦ ਸਮਾਜ ਪਾਰਟੀ ਪੂਰੇ ਦੇਸ਼ ਦੇ ਅੰਦਰ ਨੱਬੇ ਪਰਸੈਂਟ ਬਹੁਜਨ ਕਿਰਤੀ ਸਮਾਜ ਦੀ ਅਗਵਾਈ ਕਰ ਰਹੀ ਹੈ। ਮੈਂ ਵਿਸ਼ਵਾਸ ਨਾਲ ਕਹਿ ਸਕਦਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੀ ਜੋ ਵਿਚਾਰਧਾਰਾ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦੀ ਜੋ ਵਿਚਾਰਧਾਰਾ, ਉਸ ਵਿਚਾਰਧਾਰਾ ਨੂੰ ਆਜ਼ਾਦ ਸਮਾਜ ਪਾਰਟੀ, ਆਜ਼ਾਦ ਸਮਾਜ ਪਾਰਟੀ ਦੇ ਮੁਖੀ ਚੰਦਰ ਸ਼ੇਖਰ ਆਜ਼ਾਦ ਜੀ, ਵਿਨੇ ਰਤਨ ਜੀ ਔਰ ਸਮੁੱਚੀ ਸਾਡੀ ਕੇਂਦਰੀ ਟੀਮ ਉਹਨਾਂ ਵਿਚਾਰਾਂ ਨੂੰ ਦੇਸ਼ ਦੇ ਅੰਦਰ ਜਨਤਾ ਦੇ ਵਿੱਚ ਲੈ ਕੇ ਜਾ ਰਹੀ ਹੈ। ਮੈਂ ਵਿਸ਼ਵਾਸ ਨਾਲ ਕਹਿ ਸਕਦਾ, ਅੱਜ ਸ਼ਹੀਦਾਂ ਦੀ ਯਾਦ ਤੇ ਰੱਖੀ ਕਾਨਫਰੰਸ ਦੇ ਵਿੱਚ, ਕਿ ਆਉਣ ਵਾਲੇ ਦਿਨਾਂ 'ਚ ਜੇ ਨੱਬੇ ਪਰਸੈਂਟ ਬਹੁਜਨ ਕਿਰਤੀ ਲੋਕਾਂ ਦੇ ਹੱਕ ਦੇ ਵਿੱਚ ਕੋਈ ਖਰੀ ਪਾਰਟੀ ਉਤਰੂ ਤਾਂ ਆਜ਼ਾਦ ਸਮਾਜ ਪਾਰਟੀ, ਕਾਂਸ਼ੀ ਰਾਮ ਪਾਰਟੀ ਸਾਡੇ ਨੱਬੇ ਪਰਸੈਂਟ ਬਹੁਜਨ ਕਿਰਤੀ ਲੋਕਾਂ ਦੇ ਵਿਸ਼ਵਾਸ ਤੇ ਖਰੀ ਉਤਰੂਗੀ। ਅਗਲੀ ਬੇਨਤੀ, ਮੈਂ ਤੁਹਾਨੂੰ ਇਸ ਸਟੇਜ ਦੇ ਉੱਤੋਂ ਸਾਡੇ ਸਮਾਜ ਦੀਆਂ ਇਨਕਲਾਬੀ ਧਿਰਾਂ ਵੱਲੋਂ ਜੋ ਪਿਛਲੇ ਦਿਨੀ, ਮਾਹੀ ਜੀ, ਵਿਨੇ ਜੀ, ਕੱਲਾ ਅਸੀਂ ਜੈ ਭੀਮ ਕਹਿਣ ਵਾਲੇ ਨਹੀਂ, ਕੱਲਾ ਨਾਰਾ ਲਾਉਣ ਵਾਲੇ ਨਹੀਂ, ਜਿਹੜਾ ਵੀ ਸਾਡੇ ਸਮਾਜ ਵੱਲ ਮੈਲੀ ਅੱਖ ਦੇਖਦਾ, ਅਸੀਂ ਉਹਨਾਂ ਅੱਖਾਂ ਨੂੰ ਰਹਿਣ ਨਹੀਂ ਦਿੱਤਾ ਪੰਜਾਬ ਦੇ ਅੰਦਰ। ਚਾਹੇ ਚੰਦ ਭਾਨ ਦਾ ਮਾਮਲਾ ਹੋਵੇ, ਚਾਹੇ ਦਾਨ ਸਿੰਘ ਦਾ ਮਾਮਲਾ ਹੋਵੇ, ਚਾਹੇ ਫਿਰ ਮਾਨਸਾ ਦੇ ਅੰਦਰ ਵੱਖ-ਵੱਖ ਘਟਨਾਵਾਂ ਦਾ ਸਵਾਲ ਹੋਵੇ। ਪਿਛਲੇ ਦਿਨੀ ਮੌੜ ਮੰਡੀ ਦੇ ਅੰਦਰ ਸਾਡੇ ਗਰੀਬ ਇੱਕ ਦੁਕਾਨਦਾਰ ਦੀ ਧੀ, ਜਿਹੜੀ ਚੰਡੀਗੜ੍ਹ ਪੜ੍ਹਦੀ ਸੀ, ਉਹਦੇ ਨਾਲ ਰੇਪ ਦਾ ਸਵਾਲ ਹੋਵੇ, ਉਹਨੂੰ ਕਤਲ ਕਰਨ ਦਾ ਸਵਾਲ ਹੋਵੇ, ਮਜ਼ਦੂਰ ਮੁਕਤੀ ਮੋਰਚੇ ਦੇ ਆਗੂ ਇੰਜੀਨੀਅਰ ਰਜਿੰਦਰ ਸਿੰਘ ਦੀ ਅਗਵਾਈ ਹੇਠ ਇਹ ਤਮਾਮ ਅੰਦੋਲਨ ਅਸੀਂ ਲੜੇ। ਮੌੜ ਦੀ ਧੀ ਦਾ ਕਤਲ ਕਰਨ ਵਾਲੇ ਵੀ ਅੱਜ ਬਠਿੰਡੇ ਦੀ ਜੇਲ੍ਹ 'ਚ ਨੇ। ਚੰਦ ਭਾਨ ਦੇ ਦਲਿਤਾਂ ਦੇ ਉੱਤੇ ਅਤਿਆਚਾਰ ਕਰਨ ਵਾਲੇ ਲੋਕ ਵੀ ਅੱਜ ਕੋਠੀਆਂ ਨੂੰ ਲਾ ਕੇ ਜਿੰਦੇ ਬਾਹਰ ਭੱਜੇ ਹੋਏ ਨੇ। ਦਾਨ ਸਿੰਘ ਦੇ ਅੰਦਰ ਵੀ ਦਲਿਤਾਂ ਤੇ ਅਤਿਆਚਾਰ ਕਰਨ ਵਾਲੇ ਬਠਿੰਡੇ ਦੀਆਂ ਜੇਲ੍ਹਾਂ 'ਚ ਨੇ। ਇਸ ਲਈ ਵੱਡੇ ਅੰਦੋਲਨ ਵੀ ਲੜੇ ਜਾ ਰਹੇ ਨੇ, ਸਮਾਜ ਦੀ ਏਕਤਾ ਵੀ ਖੜੀ ਕੀਤੀ ਜਾ ਰਹੀ ਹੈ। ਇਸ ਲਈ ਵੀਰੋ, ਆਉਣ ਵਾਲੇ ਦਿਨਾਂ 'ਚ ਮੈਂ ਤੁਹਾਥੋਂ ਆਸ ਕਰਦਾ ਕਿ ਸਾਡੇ ਸ਼ਹੀਦ, ਸਾਡੇ ਰਹਿਬਰ ਸਾਥੋਂ ਇਹੀ ਆਸ ਕਰਦੇ ਨੇ ਕਿ ਅਸੀਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਅਸੀਂ ਇੱਕ ਗਰੀਬ ਸਮਾਜ ਦੀ ਇੱਕ ਪਾਵਰ ਖੜੀ ਕਰੀਏ, ਕਿਉਂਕਿ ਦੇਸ਼ ਦੇ ਹਾਕਮ, ਉਹ ਮਨੂਵਾਦੀ ਤਾਕਤਾਂ ਸਾਨੂੰ ਜਾਤਾਂ 'ਚ ਲੜਾਉਣਾ ਚਾਹੁੰਦੀਆਂ ਨੇ ਤਾਂ ਕਿ ਅਸੀਂ ਜਾਤਾਂ 'ਚ ਵੰਡ ਜਾਈਏ ਤੇ ਉਹ ਸਾਡੇ ਸੰਵਿਧਾਨ ਨੂੰ ਖਤਮ ਕਰ ਦੇਣ। ਇਸ ਲਈ ਅਸੀਂ ਅੱਜ ਸ਼ਹੀਦਾਂ ਦੀ ਯਾਦ 'ਚ ਇਸ ਕਾਨਫਰੰਸ ਦੇ ਵਿੱਚ ਪ੍ਰਣ ਕਰੀਏ, ਸੰਕਲਪ ਲਈਏ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਕਿਸੇ ਵੀ ਕਿਸਮ ਦਾ ਮੁੱਦਾ ਹੋਵੇ, ਅਸੀਂ ਉਹ ਮੁੱਦਾ, ਚਾਹੇ ਕੰਟਰੋਵਰਸੀ ਹੈ, ਅਸੀਂ ਉਸ ਮੁੱਦੇ ਨੂੰ ਲੈ ਕੇ ਬੈਠ ਕੇ ਹੱਲ ਕਰਾਂਗੇ, ਪਰ ਸਮਾਜ ਦੇ ਅੰਦਰ ਅਸੀਂ ਜਾਤਾਂ ਦੇ ਆਧਾਰ ਤੇ ਵੰਡੇ ਨਹੀਂ ਜਾਵਾਂਗੇ। ਇਹੀ ਸ਼ਹੀਦ, ਇਹੀ ਸਾਡੇ ਰਹਿਬਰ ਸਾਥੋਂ ਆਸ ਕਰਦੇ ਨੇ। ਇਹੀ ਅੱਜ ਦਾ ਸਮਾਂ ਸਾਥੋਂ ਮੰਗ ਕਰਦਾ ਕਿ ਅਸੀਂ ਇੱਕ ਹੋ ਕੇ ਕਿਰਤੀ ਸਮਾਜ ਇਕੱਠੇ ਹੋਈਏ, ਸੜਕਾਂ ਤੇ ਉਤਰੀਏ, ਉਹਨਾਂ ਹਾਕਮਾਂ ਨੂੰ ਘੇਰੀਏ ਜਿਹੜੇ ਸਾਡੇ ਹੱਕ ਖਾ ਰਹੇ ਨੇ। ਇੰਨੇ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।